ਇਹ ਤੋਂ ਕੀ ਬੋਲ ਰਿਹਾ?
ਜਿਹੜੇ ਹਿਸਾਬ ਨਾਲ lakha sidhanabhana ਤੇ ਭਾਨਾ ਸਿੱਧੂ ਬੋਲ ਰਹੇ ਸੀ, ਗਲਤ ਸੀ ਉਹ?
ਯਾਰ, ਇਹ ਤਾਂ ਆਉਣ ਵਾਲੇ ਆਪਦੇ ਹੁਣ ਉਹ ਕਹਿੰਦਾ ਮੈਂ ਸਿਰਫ ਫੇਰ ਉਹੀ ਗੱਲ ਆ, ਇਹ ਤਾਂ ਹੁਣ ਉੱਪਰ ਜਾਣ ਨੂੰ ਫਿਰਦੇ ਨੇ ਤਾਂ ਹੁਣ।
ਉੱਪਰ ਕਿੱਥੇ?
ਉੱਪਰ ਮੁੱਖ ਮੰਤਰੀ ਦੀ ਸੀਟ ਉੱਪਰ ਲੈਣ ਨੂੰ ਫਿਰਦੇ ਨੇ।
ਰਾਜਨੀਤੀ ਕਰ ਰਹੇ ਨੇ।
ਰਾਜਨੀਤੀ ਇਹਨਾਂ ਦੀ ਬਿਲਕੁਲ।
ਭਾਨਾ ਸਿੱਧੂ ਇਸੇ ਕਰਕੇ ਬੋਲ ਰਿਹਾ ਸੀ।
ਕਿਹੜਾ ਬੰਦਾ ਨਹੀਂ ਚਾਹੁੰਦਾ?
ਭਾਨਾ ਸਿੱਧੂ ਪੱਟਣ ਵਾਲਾ ਕਿਉਂ ਹੋ ਜਾਂਦਾ ਗੱਲ ਤੇ?
ਪਾਟਣ ਵਾਲਾ ਤਾਂ ਹੁੰਦਾ ਵੀ ਸਾਨੂੰ ਭੈਣ ਦਾ ਇੰਨਾ ਚਿਰ ਹੋ ਗਿਆ ਪੈ ਕੰਮ ਬੂਕਦਾ ਨੂੰ, ਸਾਨੂੰ ਤਾਂ ਕਿਸੇ ਨੇ ਅੱਜ ਤੱਕ ਸਰਪੰਚ ਦੀ ਵੋਟ ਨਹੀਂ ਪਾਈ ਹੈਗੀ। ਇਹ ਭਗਵੰਤ ਮਾਨ ਖਾ ਖਾ ਮੋਟਰਾਂ ਤੇ ਰੋਟੀਆਂ ਮੁੱਖ ਮੰਤਰੀ ਬਣ ਗਿਆ। ਦੁੱਖ ਤਾਂ ਹੁੰਦਾ ਹੀ ਆ ਨਾ ਵੀ ਉਵੇਂ ਅਸੀਂ ਲੱਗ ਰਹੇ ਹਾਂ, ਮੋਟਰਾਂ ਤੇ ਰੋਟੀਆਂ ਵੀ ਖਾ ਕੇ ਦੇਖ ਲਈ, ਲੱਗਾ ਵੀ ਵਜਾ ਕੇ ਦੇਖ ਲਈਆਂ, ਦਰਖਤਾਂ ਦੇ ਮੁੱਦਿਆਂ ਤੇ ਬੋਲ ਕੇ ਦੇਖ ਲਿਆ, ਨਹਿਰਾਂ ਦੇ ਮੁੱਦਿਆਂ ਤੇ ਬੋਲ ਕੇ ਵੀ ਦੇਖ ਲਿਆ, ਸਾਰੇ ਮੁੱਦਿਆਂ ਤੇ ਬੋਲ ਕੇ ਦੇਖ ਲਿਆ ਵੀ ਮੈਂ ਤਾਂ ਵੋਟ ਕਿਸੇ ਨੇ ਪਾਈ ਨਹੀਂ ਰਹੀ ਵੋਟ ਕਿਸੇ ਨੂੰ, ਤਾਂ ਦੁੱਖ ਤਾਂ ਫਿਰ ਆਉਂਦੇ ਬੰਦੇ ਨੂੰ।
ਮਤਲਬ ਲੱਖੇ ਸਿਧਾਣੇ ਤੇ ਭਾਨੇ ਦਾ ਮਸਲਾ ਹੈਗਾ ਐਮਪੀ ਬਣਨਾ, ਐਮਐਲਏ ਬਣਨਾ।
ਜਿਹੜਾ ਬੰਦਾ ਇਕੱਠਾਂ ਦੇ ਵਿੱਚ ਜਾ ਕੇ ਗੱਲਾਂ ਕਰਦਾ ਹੁੰਦਾ ਹੋਵੇ ਬਿਨਾਂ ਸੱਦੇ ਤੋਂ, ਪਹਿਲੀ ਗੱਲ ਤਾਂ ਉਹ ਨਿਮੰਤਰਣ ਨਹੀਂ ਦਿੰਦੇ ਕਿਸੇ ਨੂੰ ਉਹ ਵੀ ਤੁਸੀਂ ਆਓ ਜੀ, ਜਾਂ ਲੱਖੇ ਸਿਧਾਣੇ ਨੂੰ ਕੋਈ ਕਾਰਡ ਭੇਜੋ ਵੀ ਅਸੀਂ ਉੱਥੇ ਧਰਨਾ ਰੱਖਿਆ ਤੁਸੀਂ ਆਓ ਜੀ, ਜਿਵੇਂ ਆਪਾਂ ਕਾਰਡ ਪਾਉਂਦੇ ਹਾਂ, ਸੱਦਾ ਦਿੰਦੇ ਹਾਂ। ਇਹ ਤਾਂ ਜਿੱਥੇ ਇਕੱਠ ਦੇਖਦੇ ਨੇ ਉੱਥੇ ਬਿਨਾਂ ਬੁਲਾਏ ਜਾਂਦੇ ਨੇ ਉੱਥੇ। ਹੁਣ ਜਦੋਂ ਬਿਨਾਂ ਬੁਲਾਏ ਬੰਦਾ ਵਗ ਜਾਂਦਾ, ਮਾਈਕ ਤਾਂ ਅਗਲਾ ਫੜਾਈ ਦਿੰਦਾ ਵੀ ਚੱਲ ਬੰਦਾ ਆਇਆ ਕੋਈ ਸਾਡੇ ਪੱਖ ਦੀ ਗੱਲ ਵੀ ਇਹਦੇ ਕੋਲ ਘੱਟੋ ਘੱਟ ਹੁਣ ਚੱਲ ਜ਼ਿਆਦਾ ਨਾਲ ਅਗਲਾ ਕਹਿੰਦਾ ਚੱਲ 50-60 ਹਜ਼ਾਰ ਬੰਦਾ ਤਾਂ ਜੁੜੇ ਹੋਊਗਾ।
ਜੇ ਕੋਈ ਬਿਨਾਂ ਬੁਲਾਏ ਜੇ ਕੋਈ ਬਿਨਾਂ ਬੁਲਾਏ ਜਾਂਦਾ ਤਾਂ ਮਤਲਬ ਰਾਜਨੀਤੀ ਕਰਨੀ ਹੈ।
ਰਾਜਨੀਤੀ ਆਪਾਂ ਨਹੀਂ ਗਏ, ਤੁਸੀਂ ਨਹੀਂ ਗਏ, ਮੈਂ ਹੋਰ ਨਹੀਂ ਗਏ, ਕਿੰਨੇ ਲੋਕ ਨੇ, ਕੀ ਲੱਗਦਾ ਵੀ ਸਾਰਾ ਪੰਜਾਬ ਹੀ ਉੱਥੇ ਟੁੱਕ ਤੁਰ ਗਿਆ।